ਸਾਡੇ ਵਿੱਚ ਧਾਰਮਿਕ ਸ਼ਖਸੀਅਤ ਜਿਹੜੇ ਦਿੱਲੀ ਤੋਂ ਕਹਿੰਦੇ ਆਏ ਹੋਏ ਨੇ, ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਾ ਇਹ ਬਹੁਤ ਇੱਕ ਕਹਿ ਲਓ ਕਿ ਨਗਰ ਵਾਸਤੇ ਅਗਾਂਹ ਵਧੂ ਕੰਮ ਜਿਹੜਾ ਨਗਰ ਪੰਚਾਇਤ ਨੇ ਸਟਾਰਟ ਕਰਨਾ ਟਿਊਸ਼ਨ ਸੈਂਟਰ ਦਾ, ਬਹੁਤ ਹੀ ਨੇਕ ਤੇ ਵਧੀਆ ਉਪਰਾਲਾ ਆਪਣੇ ਬੱਚਿਆਂ ਦੀ, ਆਪਣੀਆਂ ਬੱਚੀਆਂ ਦੀ ਸੇਫਟੀ ਵਾਸਤੇ, ਉਹਨਾਂ ਦੇ ਦੂਰ ਜਾਣ ਤੋਂ। ਹੁਣ ਸਰਦੀਆਂ ਦੇ ਦਿਨ ਆ, ਵੈਸੇ ਹੀ ਬੱਚੇ ਲਈ ਟਿਊਸ਼ਨ ਬਹੁਤ ਔਖੀ ਹੋ ਜਾਂਦੀ ਹੈ, ਔਰ ਇਹ ਟਿਊਸ਼ਨ ਸੈਂਟਰ ਦਾ ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਇਹ ਨਗਰ ਦੀ ਸੰਜੀਦਗੀ, ਕਿਉਂਕਿ ਨਗਰ ਦਾ, ਪੰਚਾਇਤ ਦਾ ਇਹ ਪਹਿਲਾ ਹੀ ਕੰਮ ਆ, ਔਰ ਕਿੰਨੀ ਕੁ ਸਿੰਸੀਅਰ ਆ, ਕਿਹੋ ਜਿਹੀ ਸੋਚ ਦੀ ਮਾਲਕ ਆ, ਕਿੰਨੀ ਕੁ ਸੰਜੀਦਗੀ ਆ ਨਗਰ ਦੇ ਪੰਚਾਇਤ ਦੇ ਵਿੱਚ, ਉਹ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਰਹੀ। ਮੇਰੇ ਵੱਲੋਂ ਆਪ ਸਭ ਨੂੰ ਅੱਜ ਦੇ ਟਿਊਸ਼ਨ ਸੈਂਟਰ ਉਦਘਾਟਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਧੰਨਵਾਦ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕੀਤਾ। ਜਿਵੇਂ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਕਿ ਇਹਨੂੰ ਦੋ ਸੌ ਰੁਪਏ ਨੂੰ ਹੁਣ ਬਹੁਤ ਵੱਡੀ ਅਹਿਮੀਅਤ ਨਾ ਦੇ ਦਿਓ ਕਿ ਦੋ ਸੌ ਰੁਪਇਆ ਮੰਗ ਲਿਆ ਸਾਡੇ ਕੋਲੋਂ, ਟਿਊਸ਼ਨ ਦਾ ਕੀ ਫਾਇਦਾ ਹੋਇਆ, ਇੰਨੇ ਕੁ ਤਾਂ ਹੋਰ ਉਹ ਵੀ ਪੜ੍ਹਾਉਂਦਾ ਸੀ, ਉਹ ਵੀ ਪੜ੍ਹਾਉਂਦਾ ਸੀ, ਇੱਥੇ ਵੀ ਜਾ ਸਕਦੇ ਸੀ, ਉੱਥੇ ਵੀ ਜਾ ਸਕਦੇ ਸੀ। ਤੁਹਾਡੀ ਸਮੇਂ ਦੀ ਬੱਚਤ ਦੇ ਨਾਲ ਨਾਲ ਤੁਹਾਡੀ ਸੇਫਟੀ ਦਾ ਖਿਆਲ ਕੀਤਾ ਗਿਆ। ਇਹ ਕੁਛ ਵੀ ਨਹੀਂ ਗਾ ਤਿਲ ਫੁੱਲ, ਇਹਦੇ ਨਾਲ ਤੁਹਾਡੇ ਖਰਚੇ ਪੂਰੇ ਨਹੀਂ ਹੋ ਜਾਣੇ। ਟਿਊਸ਼ਨਾਂ ਦੇ ਟੀਚਰ ਜਿਹੜੇ ਰੱਖਣੇ ਨੇ, ਉਹਨਾਂ ਦੇ ਖਰਚੇ ਪੂਰੇ ਨਹੀਂ ਹੋਣੇ। ਸਿਰਫ ਤੇ ਸਿਰਫ ਕਿ ਥੋੜ੍ਹਾ ਜਿਹਾ ਤਿਲ ਫੁੱਲ ਤੁਹਾਡਾ ਇਹਦੇ ਵਿੱਚ ਸਹਾਰਾ ਹੋ ਜਾਊਗਾ, ਆਸਰਾ ਹੋ ਜਾਊਗਾ। ਦੂਸਰਾ ਤੁਹਾਨੂੰ ਵੀ ਮਹਿਸੂਸ ਹੋਊਗਾ, ਕਿਉਂਕਿ ਇਹ ਵੀ ਇੱਕ ਮੁਫਤ ਦੀ ਚੀਜ਼ ਦਾ ਇਕੱਲਾ ਜਿਹੜਾ ਉਹ ਉਹਦੀ ਬੇਕਦਰੀ ਨਹੀਂ ਹੁੰਦੀ, ਨਾਲ ਦੀ ਨਾਲ ਕਈ ਵਾਰੀ ਬੱਚਿਆਂ ਦੇ ਵਿੱਚ ਹੀਣ ਭਾਵਨਾ ਵੀ ਆ ਜਾਂਦੀ ਹੈ। ਤੁਹਾਨੂੰ ਹੀਣ ਭਾਵਨਾ ਤੋਂ ਵੀ ਬਚਾਊਗਾ ਇਹ ਕਿ ਜੀ ਸਾਨੂੰ ਮੁਫਤ ਕਿਉਂ ਦਿੱਤਾ ਜਾ ਰਿਹਾ, ਅਸੀਂ ਗਰੀਬ ਹਾਂ ਇਸ ਕਰਕੇ ਸਾਨੂੰ ਮੁਫਤ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਇਹ ਹੀਣ ਭਾਵਨਾ ਤੋਂ ਵੀ ਬਚਾਅ ਦਾ ਇੱਕ ਸਾਧਨ ਆ। ਬਹੁਤ ਤਿਲ ਬਿਲਕੁਲ ਤੁੱਛ ਜਿਹੀ ਤੁਹਾਨੂੰ ਫੀਸ ਰੱਖੀ ਆ ਔਰ ਤੁਸੀਂ ਸਭ ਨੇ ਕਦਰ ਕਰਨੀ ਆ। ਮੈਂ ਤਾਂ ਇਹ ਵੀ ਚਾਹੂੰਗੀ ਕਿ ਨਾਲ ਦਾ ਨਗਰ ਪੰਘਾਲਾ, ਉੱਥੇ ਦੇ ਬੱਚੇ ਵੀ ਇੱਥੇ ਤੱਕ ਪਹੁੰਚਣੇ ਚਾਹੀਦੇ ਆ, ਕਿਉਂਕਿ ਬਿਲਕੁਲ ਨੇੜੇ ਆ ਤੁਹਾਡੀਆਂ ਟਿਊਸ਼ਨਾਂ। ਕੋਈ ਜੰਡਿਆਲੇ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਸਾਰੇ ਟਿਊਸ਼ਨ ਇੱਥੇ ਲੈਣਗੇ। ਔਰ ਸਾਡੇ ਵੱਲੋਂ ਵੀ ਜੋ ਕਿਸੇ ਵੇਲੇ ਵੀ, ਕਿਸੇ ਵੀ ਵੇਲੇ ਮੇਰੀ ਕਿਸੇ ਮਦਦ ਦੀ ਜ਼ਰੂਰਤ ਪੈ ਜਾਵੇ ਤਾਂ ਮੈਂ ਵੀ ਤੁਹਾਡੇ ਵਾਸਤੇ ਬਿਲਕੁਲ ਹਾਜ਼ਰ ਹਾਂ। ਦੂਸਰੀਆਂ ਤੁਹਾਡੀਆਂ ਨਗਰ ਦੀਆਂ ਕੁਝ ਸਮੱਸਿਆਵਾਂ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਛੋਟਾ ਪਿੰਡ ਆ, ਫੰਡਸ ਦੀ ਕਮੀ ਹੋ ਜਾਂਦੀ ਆ। ਅਸੀਂ ਦੋ ਤਿੰਨ ਕੁ ਮੁੱਖ ਕੰਮ ਜਿਹੜੇ ਆ ਉਹ ਇਸ ਸਾਲ ਦੇ ਵਿੱਚ ਲਵਾਂਗੇ। ਡਿਮਾਂਡ ਤੁਸੀਂ ਰੱਖਣੀ ਹੁੰਦੀ, ਤੁਹਾਡਾ ਹੱਕ ਬਣਦਾ ਕਿ ਤੁਸੀਂ ਆਪਣੀਆਂ ਸਾਰੀਆਂ ਮੰਗਾਂ ਰੱਖੋ। ਦੋ ਤਿੰਨ ਚੀਜ਼ਾਂ ਅਸੀਂ ਲੈ ਲਵਾਂਗੇ, ਜਿਵੇਂ ਇੱਕ ਤਾਂ ਤੁਸੀਂ ਫਿਰਨੀ ਦਾ ਦੱਸਿਆ ਕਿ ਫਿਰਨੀ ਬਹੁਤ ਜ਼ਰੂਰੀ ਹੈ। ਮੈਂ ਵੀ ਸਮਝਦੀ ਹਾਂ ਕਿ ਬੱਚੇ ਘਰਾਂ ਦੇ ਵਿੱਚ ਖੇਡਦੇ ਨੇ, ਦੌੜ ਕੇ ਸੜਕ ਤੇ ਆ ਜਾਂਦੇ ਆ, ਬਹੁਤ ਸਾਰੀ ਟ੍ਰੈਫਿਕ ਆ। ਅਸੀਂ ਫਿਰਨੀ ਦਾ ਹੱਲ ਛੇਤੀ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਪਹਿਲਾਂ ਦੱਸਿਆ ਹੁੰਦਾ ਤੇ ਸ਼ਾਇਦ ਹੁਣ ਅਸੀਂ ਮਹੀਨੇ ਡੇਢ ਮਹੀਨੇ ਤੱਕ ਸਟਾਰਟ ਹੀ ਹੋ ਜਾਣਾ ਸੀ। ਫਿਰ ਵੀ ਮੈਂ ਕੋਸ਼ਿਸ਼ ਕਰੂੰਗੀ ਕਿ ਇਹਨੂੰ ਉਸੇ ਹੀ ਪ੍ਰੋਜੈਕਟਾਂ ਦੇ ਵਿੱਚ ਕਿਤੇ ਨਾ ਕਿਤੇ ਐਡਜਸਟ ਕੀਤਾ ਜਾ ਸਕੇ। ਲਾਈਟਾਂ ਵੱਡਾ ਮਸਲਾ ਨਹੀਂ ਹੈ ਤੁਹਾਡਾ, ਮੇਰਾ ਖਿਆਲ ਦਸ ਕੁ ਲਾਈਟਾਂ ਦੇ ਨਾਲ ਨਗਰ ਦਾ ਸਰ ਜਾਊਗਾ। ਜੇ ਪੰਦਰਾਂ ਦੀ ਵੀ ਜ਼ਰੂਰਤ ਹੋਗੀ, ਕੋਈ ਗੱਲ ਨਹੀਂ, ਉਹ ਵੀ ਕਰ ਦਿਆਂਗੇ। ਔਰ ਸਭ ਤੋਂ ਵੱਡਾ ਮਸਲਾ ਤੁਹਾਡੀ ਐਜੂਕੇਸ਼ਨ ਦੇ ਨਾਲ ਸੰਬੰਧਿਤ, ਖਾਸ ਕਰਕੇ ਬੀਬੀਆਂ ਨੂੰ, ਥੋੜੀ ਦੇਰ ਲਈ ਚੁੱਪ ਕਰ ਜਾਓ ਵੀ, ਖਾਣਾ ਬਾਅਦ ਚ ਖਾ ਲਿਓ, ਮੈਂ ਬਸ ਪੰਜ ਮਿੰਟ ਹੀ ਆ ਇੱਥੇ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਜਿਵੇਂ ਸਟੇਟ ਸੈਕਟਰੀ ਸਾਹਿਬ ਨੇ ਪਹਿਲਾਂ ਗੱਲ ਕੀਤੀ ਹੈ ਕਿ ਸਕੂਲ ਬੰਦ ਹੋ ਜਾਣੇ, ਸਕੂਲ ਵਾਕਿਆ ਹੀ ਬੰਦ ਹੋ ਸਕਦੇ ਆ ਜਿਨ੍ਹਾਂ ਦੇ ਵਿੱਚ ਡੇਢ ਡੇਢ ਲੱਖ ਰੁਪਈਆ ਤਨਖਾਹ ਲੈਣ ਵਾਲਾ ਟੀਚਰ ਹੋਵੇ ਤੇ ਮੂਹਰੇ ਬੱਚੇ ਨਾ ਹੋਣ, ਸਕੂਲ ਬੰਦ ਹੋ ਸਕਦੇ ਆ। ਇਹਦੀ ਤੁਹਾਨੂੰ ਅੱਜ ਨਹੀਂ ਪਤਾ ਲੱਗਣਾ ਕਿ ਇਹਦਾ ਤੁਸੀਂ ਕੀ ਨੁਕਸਾਨ ਕਰ ਰਹੇ ਹੋ ਆਪਣਾ। ਸਰਕਾਰੀ ਚੀਜ਼ਾਂ ਦੀ ਕਦਰ ਕਰਨੀ ਜੇ ਨਹੀਂ ਸਿੱਖਾਂਗੇ, ਪਿਛਲੇ ਸਮਿਆਂ ਦੇ ਵਿੱਚ ਪੁਰਾਣੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਟੀਚਰਾਂ ਦੀ ਭਰਤੀ ਨਹੀਂ ਕੀਤੀ, ਜਿਹਦਾ ਕਰਕੇ ਤੁਹਾਡਾ ਸਕੂਲਾਂ ਤੋਂ ਮੋਹ ਭੰਗ ਹੋਇਆ। ਹੁਣ ਦਸ ਹਜ਼ਾਰ ਟੀਚਰ ਭਰਤੀ ਕੀਤਾ ਹੋਇਆ, ਹੋਰ ਭਰਤੀ ਵਾਸਤੇ ਅਗਲੀਆਂ ਕਾਰਵਾਈਆਂ ਚੱਲਦੀਆਂ ਪਈਆਂ, ਹੋਰ ਵੀ ਟੀਚਰ ਭਰਤੀ ਹੋਣਗੇ। ਸਰਕਾਰ ਬਹੁਤ ਸੰਜੀਦਾ ਹੈ ਐਜੂਕੇਸ਼ਨ ਨੂੰ ਲੈ ਕੇ, ਸਾਰੇ ਬੜੇ ਅੱਛੇ ਪ੍ਰਬੰਧ ਕੀਤੇ ਜਾ ਰਹੇ ਆ, ਸਕੂਲਾਂ ਦਾ ਵੀ ਮੂੰਹ ਮੁਹਾਂਦਰਾ ਬਦਲਿਆ ਜਾ ਰਿਹਾ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਨਮਾਨਯੋਗ ਜਗ੍ਹਾ ਦਿੱਤੀ ਜਾ ਰਹੀ ਹੈ ਬੈਠਣ ਵਾਸਤੇ, ਬਿਲਡਿੰਗਸ ਤੋਂ ਲੈ ਕੇ ਉਹਨਾਂ ਦੇ, ਇਨਫੈਕਟ ਮੇਰਾ ਖਿਆਲ ਬਹੁਤ ਸਾਰੇ ਸਕੂਲ ਤਾਂ ਏਸੀ ਹੋ ਗਏ ਚੰਗੀਆਂ ਬਿਲਡਿੰਗਾਂ ਦੇ ਨਾਲ, ਤਾਂ ਕਿ ਹਰ ਇੱਕ ਦਾ ਹੱਕ ਬਣਦਾ ਕਿ ਉਹਨੂੰ ਚੰਗੀ ਸਿੱਖਿਆ, ਚੰਗਾ ਸਨਮਾਨਯੋਗ ਥਾਂ ਬੈਠਣ ਵਾਸਤੇ ਮਿਲੇ, ਉਹ ਸਹੂਲਤਾਂ ਮਿਲਣ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਤੁਸੀਂ ਲੈਂਦੇ। ਔਰ ਦੂਸਰੀ ਵੱਡੀ ਗੱਲ ਇਹ ਆ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਕਿ ਜਿਨ੍ਹਾਂ ਸਕੂਲਾਂ ਦੇ ਵਿੱਚ ਤੁਸੀਂ ਭੇਜਦੇ ਹੋ, ਜਿਹੜੇ ਆ ਹਰ ਗਲੀ ਚੌਰਾਹੇ ਦੇ ਵਿੱਚ ਖੁੱਲੇ ਹੋਏ ਹੋ, ਉੱਥੇ ਪੜ੍ਹਾਉਂਦਾ ਕੌਣ ਹੈ? ਕਦੀ ਤੁਸੀਂ ਨਜ਼ਰ ਮਾਰੀ? ਇੱਕ ਸਰਕਾਰੀ ਟੀਚਰ ਆਪਣੀ ਜ਼ਿੰਦਗੀ ਦੇ ਬਹੁਤ ਕੀਮਤੀ ਸਾਲ ਤੇ ਕੀਮਤੀ ਸਮਾਂ ਲਾ ਕੇ ਸਰਕਾਰੀ ਟੀਚਰ ਬਣਦਾ। ਗ੍ਰੈਜੂਏਸ਼ਨ ਨਹੀਂ, ਹੁਣ ਪੋਸਟ ਗ੍ਰੈਜੂਏਸ਼ਨ ਟੀਚਰ ਹੁੰਦੇ ਆ, ਉਸ ਤੋਂ ਬਾਅਦ ਉਹਨਾਂ ਦਾ ਡਿਪਲੋਮਾ ਹੁੰਦਾ, ਬੀਐਡ ਕਰਦੇ ਨੇ, ਐਮਐਡ ਕਰਦੇ ਨੇ। ਇਹ ਐਮਐਡ ਤੇ ਬੀਐਡ ਇੱਕ ਐਸੀ ਟ੍ਰੇਨਿੰਗ ਹੈ ਟੀਚਰ ਦੀ, ਜਿਵੇਂ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ ਤੁਹਾਨੂੰ ਇੱਕ ਸਾਲ ਦੀ ਟ੍ਰੇਨਿੰਗ ਕਰਨੀ ਪੈਂਦੀ ਹੈ, ਇੱਦਾਂ ਹੀ ਟੀਚਰ ਬਣਨ ਵਾਸਤੇ ਇਹ ਦੋ ਸਾਲ ਦੀ ਟ੍ਰੇਨਿੰਗ ਹੁੰਦੀ ਹੈ, ਕਿਉਂਕਿ ਬੱਚੇ ਨੂੰ ਸੰਭਾਲਣਾ, ਬੱਚੇ ਨੂੰ ਕਿਸ ਰਾਹ ਤੇ ਤੋਰਨਾ, ਬੱਚੇ ਦਾ ਕਿਹੋ ਜਿਹਾ ਲਾਈਫ ਸਟਾਈਲ ਹੋਣਾ ਚਾਹੀਦਾ, ਇੱਕ ਟੀਚਰ ਹੀ ਦੱਸ ਸਕਦਾ। ਉਹਦੀ ਬਕਾਇਦਾ ਟ੍ਰੇਨਿੰਗ ਹੁੰਦੀ ਹੈ, ਜਿਹਦੇ ਵਿੱਚ ਬੱਚੇ ਨੂੰ ਸਾਂਭਣ ਤੋਂ ਲੈ ਕੇ, ਉਹਦੇ ਦਿਮਾਗ ਦੀ ਡਿਵੈਲਪਮੈਂਟ ਤੋਂ ਲੈ ਕੇ, ਸਰੀਰਕ ਸਾਂਭ ਸੰਭਾਲ ਤੋਂ ਲੈ ਕੇ ਔਰ ਜ਼ਿੰਦਗੀ ਦੇ ਨਵੇਂ ਜਿਹੜੇ ਰਾਹਾਂ ਦੇ ਉੱਤੇ ਤੋਰਨਾ, ਉਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਇੱਕ ਸਰਕਾਰੀ ਟੀਚਰ ਨੂੰ ਸਿਖਾਈਆਂ ਜਾਂਦੀਆਂ। ਔਰ ਜਿੱਥੇ ਤੁਸੀਂ ਭੇਜਦੇ ਹੋ, ਜਿਨ੍ਹਾਂ ਸਕੂਲਾਂ ਦੇ ਵਿੱਚ, ਉੱਥੇ ਤੁਹਾਨੂੰ ਪਲੱਸ ਟੂ ਤੋਂ ਟੀਚਰ ਮਿਲਣਾ ਸ਼ੁਰੂ ਹੋ ਜਾਊਗਾ। ਔਰ ਕਈਆਂ ਥਾਵਾਂ ਤੇ ਦਸਵੀਂ ਦਸਵੀਂ ਪਾਸ ਜਿਹੜੇ ਲੋਕ ਆ ਉਹ ਵੀ ਪੜ੍ਹਾਉਂਦੇ ਆ, ਫਿਰ ਪਲੱਸ ਟੂ ਪਾਸ ਲੋਕ ਪੜ੍ਹਾਉਂਦੇ ਆ, ਫਿਰ ਬੀਏ ਵਾਲੇ ਲੋਕ ਪੜ੍ਹਾਉਂਦੇ ਆ। ਉਦੋਂ ਅੱਗੇ ਵਾਲਾ ਕੋਈ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਜਾਂਦਾ। ਹੁਣ ਤੁਸੀਂ ਸੋਚੋ ਕਿ ਤੁਸੀਂ ਢੇਰ ਸਾਰੀਆਂ ਫੀਸਾਂ ਦੇ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਆਪਣੇ ਹੱਥੀਂ ਖਰਾਬ ਕਰਦੇ ਹੋ। ਅੰਗਰੇਜ਼ੀ ਸਕੂਲ 'ਚ ਜਾਣ ਵਾਲਾ ਬੱਚਾ ਨਾ ਪੰਜਾਬੀ ਜੋਗਾ, ਨਾ ਅੰਗਰੇਜ਼ੀ ਜੋਗਾ, ਨਾ ਉਹਦਾ ਅੱਗੇ ਕਿਤੇ ਕੰਮ। ਤੁਹਾਨੂੰ ਪਤਾ ਕਿ ਜੇ ਪੰਜਾਬ ਐਜੂਕੇਸ਼ਨ ਬੋਰਡ ਦਾ ਜਿਹੜਾ ਪੜ੍ਹਿਆ ਹੋਇਆ ਨਾ ਬੱਚਾ ਹੋਵੇ ਤੇ ਕਿਸੇ ਸਰਕਾਰੀ ਜੌਬ ਦੇ ਵਿੱਚ ਉਹ ਹਿੱਸਾ ਨਹੀਂ ਲੈ ਸਕਦਾ, ਉਹ ਸਰਕਾਰੀ ਜੌਬ ਨਹੀਂ ਕਰ ਸਕਦਾ। ਪੀਸੀਐਸ ਪੰਜਾਬ ਦੀ ਸਭ ਤੋਂ ਵੱਡੀ ਡਿਗਰੀ ਹੈ। ਜੇ ਉਹਨੇ ਪੰਜਾਬ ਬੋਰਡ ਦੇ ਵਿੱਚ ਦਸਵੀਂ ਦੇ ਪੇਪਰ ਨਾ ਦਿੱਤੇ ਹੋਣ ਤਾਂ ਤੁਸੀਂ ਪੀਸੀਐਸ ਨਹੀਂ ਕਰ ਸਕਦੇ। ਇਹਨਾਂ ਚੀਜ਼ਾਂ ਨੂੰ ਸਮਝਣਾ ਪਏਗਾ ਬਹੁਤ, ਖਾਸ ਕਰਕੇ ਜਿਹੜੀ ਤੁਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਸਮਝਣਾ ਤੇ ਤੁਹਾਨੂੰ ਪੜ੍ਹਨਾ ਪੈਣਾ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਝਣਾ ਤੇ ਤੁਹਾਨੂੰ ਪੜ੍ਹਨਾ ਪੈਣਾ। ਔਰ ਜਿਹੋ ਜਿਹੀਆਂ ਪੜ੍ਹਾਈਆਂ ਹੋ ਰਹੀਆਂ ਪ੍ਰਾਈਵੇਟ ਸਕੂਲ ਦੇ ਵਿੱਚ, ਇਹਨਾਂ ਨੇ ਆਪਾਂ ਨੂੰ ਕਿਤੇ ਨਹੀਂ ਪਹੁੰਚਾਉਣਾ। ਇਸ ਕਰਕੇ ਤੁਸੀਂ ਇਸ ਸਾਲ ਮੇਰੇ ਖਿਆਲ ਤਕਰੀਬਨ ਤਕਰੀਬਨ ਸਾਰੀਆਂ ਔਰਤਾਂ ਘਰਾਂ ਦੀਆਂ ਬੈਠੀਆਂ, ਜਿਨ੍ਹਾਂ ਜਿਨ੍ਹਾਂ ਨੇ ਅੰਗਰੇਜ਼ੀ ਸਕੂਲਾਂ 'ਚ ਬੱਚੇ ਲਾਏ ਨੇ, ਹੁਣ ਨਵਾਂ ਸਾਲ ਸਟਾਰਟ ਹੋ ਗਿਆ, ਤੁਸੀਂ ਪੰਘਾਲੇ ਸਕੂਲ ਦੇ ਵਿੱਚ ਆਪਣੇ ਬੱਚੇ ਦਾਖਲ ਕਰਨੇ ਆ, ਜਿਹੜੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਵਾਲੇ ਨੇ। ਔਰ ਉੱਥੇ ਜਿਹੜੀਆਂ ਵੀ ਕੋਈ ਪੁਰਾਣੇ ਸਮੇਂ ਦੇ ਵਿੱਚ ਦਿੱਕਤਾਂ ਆਈਆਂ, ਸਟਾਫ ਸਾਰਾ ਨਵਾਂ ਆ ਗਿਆ, ਬਹੁਤ ਵਧੀਆ ਸਟਾਫ ਹੈ, ਨਵੀਆਂ ਬੱਚੀਆਂ ਜਿਹੜੀਆਂ ਬਹੁਤ ਸੋਹਣਾ ਪੜ੍ਹਾਉਂਦੀਆਂ, ਸਮੇਂ ਦੇ ਮੁਤਾਬਕ ਪੜ੍ਹਾਉਂਦੀਆਂ। ਦੋਨੋਂ ਪੰਚਾਇਤਾਂ ਮਿਲ ਕੇ ਬੈਠ ਕੇ ਇਹਦੇ ਬਾਰੇ ਮਸ਼ਵਰਾ ਵੀ ਕਰਨਗੀਆਂ, ਸਕੂਲ 'ਚ ਵੀ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਸਭ ਨੇ ਆਪਣੇ ਬੱਚਿਆਂ ਨੂੰ ਉੱਥੇ ਦਾਖਲ ਕਰਵਾਉਣਾ। ਜਿਸ ਦਿਨ ਪੰਜਾਬੀ ਸਕੂਲਾਂ ਦਾ ਭੋਗ ਪੈ ਗਿਆ ਪੰਜਾਬ ਦੇ ਵਿੱਚੋਂ, ਜਿਹੜੀਆਂ ਫੀਸਾਂ ਅੱਜ ਤੁਸੀਂ ਦੋ ਦੋ ਹਜ਼ਾਰ ਰੁਪਇਆ ਮਹੀਨਾ ਦਿੰਦੇ ਹੋ, ਇਹ ਪੰਜ ਪੰਜ ਦਸ ਦਸ ਹਜ਼ਾਰ ਤੇ ਜਾ ਕੇ ਖੜੀਆਂ ਹੋਣੀਆਂ। ਹਜੇ ਉਹਨਾਂ ਨੂੰ ਡਰ ਆ ਕਿ ਸਰਕਾਰੀ ਸਕੂਲ ਹੈਗੇ ਆ, ਜੇ ਅਸੀਂ ਜ਼ਿਆਦਾ ਫੀਸਾਂ ਲਈਆਂ ਤੇ ਇਹ ਪੰਜਾਬੀ ਸਕੂਲ ਸਰਕਾਰੀ ਸਕੂਲ 'ਚ ਚਲੇ ਜਾਣਗੇ। ਜਿੱਦਣ ਇਹ ਡਰ ਖਤਮ ਹੋ ਗਿਆ ਤੇ ਜੇ ਇਹ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਤੁਹਾਡੀ ਪਹੁੰਚ ਤੋਂ ਬਾਹਰ ਹੋ ਚੁੱਕੀ, ਔਰ ਫਿਰ ਉਹ ਜਿਹੜਾ ਸਮਾਂ ਹੈ ਨਾ, ਉਹ ਹੱਥ ਨਹੀਂ ਆਉਣਾ ਜਿਹੜਾ ਆਪਣੇ ਹੱਥੋਂ ਨਿਕਲ ਜਾਣਾ। ਇਸ ਕਰਕੇ ਅੱਜ ਦਾ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ, ਕਿਉਂਕਿ ਅਸੀਂ ਇਸ ਵਿਸ਼ੇ 'ਚ ਇਕੱਠੇ ਹੋਏ ਹਾਂ, ਸਭ ਤੋਂ ਵੱਧ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਦੀ ਐਜੂਕੇਸ਼ਨ ਨੂੰ ਅਹਿਮੀਅਤ ਦੇਣੀ ਹੈ। ਕੱਪੜੇ ਜੇ ਧੋ ਕੇ ਪੁਰਾਣੇ ਵੀ ਪਾ ਲਏ ਜਾਣਗੇ ਤਾਂ ਉਹਦੇ ਨਾਲ ਕੁਝ ਵਿਗੜਨਾ ਨਹੀਂ, ਸਾਧਨ ਘੱਟ ਵੀ ਹੋਣਗੇ ਤਾਂ ਨਹੀਂ ਕੁਝ ਵਿਗੜਨਾ, ਘਰ ਛੋਟਾ ਵੀ ਹੋਊਗਾ ਤਾਂ ਨਹੀਂ ਕੁਝ ਵਿਗੜਨਾ। ਪਰ ਜੇ ਬੱਚੇ ਦੀ ਐਜੂਕੇਸ਼ਨ ਅਸੀਂ ਪੂਰੀ ਨਾ ਕਰਾ ਸਕੇ ਤੇ ਫਿਰ ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਆਪਣੇ ਹੱਥੀਂ ਖਰਾਬ ਕਰਾਂਗੇ। ਅੱਜ ਤੁਹਾਡਾ ਟਿਊਸ਼ਨ ਸੈਂਟਰ ਖੁੱਲ੍ਹਣ ਜਾ ਰਿਹਾ, ਬਹੁਤ ਵੱਡੀ ਸਹੂਲਤ ਤੁਹਾਨੂੰ ਮਿਲਣ ਜਾ ਰਹੀ ਹੈ। ਮੈਂ ਸਮਝਦੀ ਕਿ ਵੀ ਇਹ ਇੱਕ ਨਵੀਂ ਪਿਰਤ ਆ, ਔਰ ਮੈਂ ਇਸ ਪਿਰਤ ਨੂੰ ਬਾਕੀ ਪਿੰਡਾਂ ਦੇ ਵਿੱਚ ਵੀ ਤੁਹਾਡੀ ਮਿਸਾਲ ਦੇ ਕੇ ਅਸੀਂ ਕੋਸ਼ਿਸ਼ ਕਰੀਏ ਕਿ ਇਹੋ ਜਿਹੇ ਟਿਊਸ਼ਨ ਸੈਂਟਰ ਹਰ ਨਗਰ ਦੇ ਵਿੱਚ ਜਾਂ ਦੋ ਦੋ ਚਾਰ ਚਾਰ ਪਿੰਡ ਨਗਰਾਂ ਦੇ ਵਿੱਚ ਜਿਹੜੇ ਨੇ ਉਹ ਰਲ ਕੇ ਇਹੋ ਜਿਹੇ ਟਿਊਸ਼ਨ ਸੈਂਟਰ ਖੋਲ੍ਹਣ, ਜਿੱਥੇ ਬੱਚਿਆਂ ਦਾ ਤੇ ਸਭ ਪੜ੍ਹਾਈ ਲਿਖਾਈ ਦਾ ਵੀ। ਔਰ ਸਮਾਜ ਸੇਵੀ ਸੰਸਥਾਵਾਂ ਦੀ ਕਮੀ ਨਹੀਂ ਹੈ, ਪੈਸੇ ਦੀ ਕਮੀ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਆਈ।
ਔਰ ਇਹ ਜਿਹੜੀ ਕੋਈ ਕਮੀ ਨਾ ਹੋਣ ਦੇ ਬਾਵਜੂਦ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ, ਬਹੁਤ ਪਿੱਛੇ, ਖਾਸ ਕਰਕੇ ਡਿਗਰੀਆਂ ਦੇ ਮਾਮਲੇ ਵਿੱਚ। ਇਸ ਵੇਲੇ ਜਿੰਨੀਆਂ ਵੱਡੀਆਂ ਪੋਸਟਾਂ ਨੇ ਪੰਜਾਬ ਦੀਆਂ, ਪੰਜਾਬ ਤੋਂ ਬਾਹਰੋਂ ਆ ਕੇ ਅਫਸਰ ਸਾਡੇ ਸਿਰਾਂ ਦੇ ਉੱਤੇ ਬੈਠੇ ਆ। ਉਹਦਾ ਕਾਰਨ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਪੜ੍ਹਾਈ ਲਿਖਾਈ ਨੂੰ ਓਨੀ ਸੰਜੀਦਗੀ ਦੇ ਨਾਲ ਨਹੀਂ ਲਿਆ ਗਿਆ ਜਿੰਨੀ ਚ ਲੈਣਾ ਚਾਹੀਦਾ ਸੀ ਸਰਕਾਰਾਂ ਨੂੰ। ਤੇ ਹੁਣ ਜਾਗਣ ਦਾ ਸਮਾਂ ਹੈ ਔਰ ਜਾਗ ਕੇ ਅਸੀਂ ਸਰਕਾਰ ਬਹੁਤ, ਸਾਡੇ ਜਿਹੜੇ ਮਿਨਿਸਟਰ ਨੇ, ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਜੀ ਬੈਂਸ, ਉਹ ਜਿਵੇਂ ਆਪਣੇ ਬੱਚਿਆਂ ਵਾਸਤੇ ਮਿਹਨਤ ਕਰੀਦੀ ਹੈ, ਉਹ ਇਸ ਤਰ੍ਹਾਂ ਸਾਰੇ ਸਾਰੇ ਪੰਜਾਬ ਦੇ ਬੱਚਿਆਂ ਵਾਸਤੇ ਮਿਹਨਤ ਕਰਦੇ ਆ, ਸਕੂਲਾਂ 'ਚ ਜਾਂਦੇ ਆ, ਨਵੀਆਂ ਨੀਤੀਆਂ ਤਿਆਰ ਕਰਦੇ ਆ ਔਰ ਹਰ ਉਹ ਕੋਸ਼ਿਸ਼ ਕਰ ਰਹੇ ਆ ਜਿਹੜਾ ਬੱਚਿਆਂ ਦਾ ਹੱਕ ਬਣਦਾ, ਜਿਹੜਾ ਬੱਚਿਆਂ ਨੂੰ ਮਿਲਣਾ ਚਾਹੀਦਾ। ਬਾਕੀ ਬਹੁਤੀਆਂ ਡਿਊਟੀਆਂ ਤੁਹਾਡੀਆਂ ਵੀ ਨੇ, ਤੁਸੀਂ ਆਪਣੀਆਂ ਡਿਊਟੀਆਂ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਨਗਰ ਪੰਚਾਇਤ ਦੇ ਨਾਲ ਮਿਲ ਕੇ ਨਿਭਾਉਣਾ। ਜਿੰਨੀਆਂ ਚੀਜ਼ਾਂ ਤੁਸੀਂ ਮੈਨੂੰ ਨੋਟ ਕਰਵਾਈਆਂ, ਅਸੀਂ ਦੋ ਤਿੰਨ ਕੰਮ ਇਸ ਸਾਲ ਦੇ ਵਿੱਚ ਕਰਾਂਗੇ। ਛੱਪੜ ਵਾਲਾ ਮਸਲਾ ਵੀ ਤੁਹਾਡਾ ਠੀਕ ਆ, ਉਹਨੂੰ ਵੀ ਉਹਨੂੰ ਵੀ ਕਿਉਂਕਿ ਹਜੇ ਪਹਿਲਾਂ ਪੰਚ ਜਿਹੜਾ ਤੁਹਾਡਾ ਬਣਿਆ ਹੋਇਆ ਪੰਚ ਆਪਣਾ ਤੁਹਾਡਾ ਧਰਮਸ਼ਾਲਾ, ਪਹਿਲਾਂ ਉਹਦੀ ਰਿਪੇਅਰ ਕਰ ਲਈਏ। ਇੱਕ ਚੀਜ਼ ਜਿਹੜੀ ਬਣੀ ਹੋਈ ਹੈ ਪਹਿਲਾਂ ਉਹਨੂੰ ਕਰ ਲਈਏ ਤਿਆਰ ਤਾਂ ਕਿ ਤੁਹਾਡੇ ਵਰਤਣਯੋਗ ਹੋ ਜਾਏ। ਉਸ ਤੋਂ ਬਾਅਦ ਤੁਹਾਨੂੰ ਕਮਿਊਨਿਟੀ ਹਾਲ ਵੀ ਬਣਾ ਕੇ ਦੇਵਾਂਗੇ, ਪਰ ਇਸ ਸਾਲ ਦੇ ਵਿੱਚ ਵਾਅਦਾ ਨਹੀਂ ਕਰਨਾ, ਮੈਂ ਅਗਲੇ ਸਾਲ 'ਚ ਬਣਾ ਕੇ ਦਊਂਗੀ। ਇਸ ਸਾਲ ਪਹਿਲਾਂ ਛੋਟੇ ਛੋਟੇ ਜਿੰਨੇ ਕੰਮ ਜ਼ਿਆਦਾ ਹੋ ਜਾਣ ਓਨੇ ਜ਼ਿਆਦਾ ਬੈਟਰ ਆ। ਅਗਲੇ ਸਾਲ ਮੈਂ ਤੁਹਾਨੂੰ ਕਮਿਊਨਿਟੀ ਸੈਂਟਰ ਵੀ ਜਿਹੜਾ ਇੱਥੇ ਜਿਹੜਾ ਹਾਲ ਜ਼ਰੂਰ ਬਣਾ ਕੇ ਦਊਂਗੀ। ਧੰਨਵਾਦ ਜੀ।